ਸਤਿ ਸ਼੍ਰੀ ਅਕਾਲ ਜੀ, ਖਾਸ ਵੀਡੀਓ ਦੇਖ ਰਹੇ ਹਾਂ ਇਤਿਹਾਸਕ ਨਗਰ ਗੁਰੂ ਨਗਰੀ Amritsar ਸਾਹਿਬ ਦੀ। ਬੱਸ ਸਟੈਂਡ ਸਭ ਤੋਂ ਪਹਿਲਾਂ ਕਿ ਪਬਲਿਕ ਨੂੰ ਜਦੋਂ ਵੀ ਕਿਤੇ ਆਉਣਾ ਹੁੰਦਾ ਗੁਰੂ ਦੇ ਦਰਸ਼ਨਦਾਰ ਵਾਸਤੇ ਜਾਂ ਹੋਰ ਵੀ ਆਪਣੇ ਸਰਕਾਰੀ ਕੰਮਾਂ ਵਾਸਤੇ ਜਾਂ ਰਿਸ਼ਤੇਦਾਰਾਂ ਨੂੰ ਆਉਣ ਵਾਸਤੇ, ਤੇ ਬੱਸ ਸਟੈਂਡ ਪਹਿਲਾਂ ਆਉਣਾ ਪੈਂਦਾ। ਇਹ ਤਰਸਯੋਗ ਹਾਲਾਤ ਦੀ ਵੀਡੀਓ ਅਸੀਂ ਇਸ ਕਰਕੇ ਬਣਾ ਰਹੇ ਹਾਂ ਤੇ ਦੇਖ ਰਹੇ ਹਾਂ ਕਿ ਕਿਤੇ ਨਾ ਕਿਤੇ ਜਿਹੜੇ ਕਿ ਸਾਡੇ ਸਰਕਾਰੀ ਅਦਾਰੇ ਜਾਂ ਫਿਰ ਜਿਹੜੇ ਕਿ ਸਾਡੇ ਪੋਲੀਟਿਕਸ ਲੋਕ, ਚਾਹੇ ਮੁੱਖ ਮੰਤਰੀ ਸਾਹਿਬ ਹੋਣ, ਉਹਨਾਂ ਦੇ ਕੈਬਨਿਟ ਮੰਤਰੀ ਹੋਣ ਜਾਂ ਫਿਰ ਉਹਨਾਂ ਦੇ ਐਮਐਲਏ ਸਾਹਿਬ ਹੋਣ, ਬੜੇ ਵੱਡੇ ਵੱਡੇ ਦਾਅਵੇ ਕਰਦੇ ਨੇ, ਪਰ ਇਤਿਹਾਸਕ ਨਗਰੀ ਸ਼੍ਰੀ Amritsar ਸਾਹਿਬ ਦੇ ਬੱਸ ਸਟੈਂਡ ਦੇ ਤਰਸਯੋਗ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਇਸ ਤਰ੍ਹਾਂ ਕਿਤੇ ਬੱਸਾਂ ਸਫ਼ਰ ਅਗਰ ਇਹਨਾਂ ਨੂੰ ਕਰਨਾ ਪੈ ਜਾਏ ਤਾਂ ਕਿਸ ਤਰ੍ਹਾਂ ਉਹ ਕਰਨਗੇ। ਤੇ ਇਸ ਦੇ ਨਾਲ ਹੀ ਸਰਕਾਰੀ ਅਦਾਰੇ, ਚਾਹੇ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਦਾ ਦਫ਼ਤਰ ਹੋਵੇ ਜਾਂ ਫਿਰ ਹੋਰ ਜਿਸ ਤਰ੍ਹਾਂ ਕਿ ਮਿਊਨਿਸਪਲ ਕਾਰਪੋਰੇਸ਼ਨ Amritsar ਜਾਂ ਫਿਰ ਹੋਰ ਵੀ ਜਿਹੜੇ ਅਦਾਰੇ ਆ, ਉਹ ਵੀ ਅਗਰ ਬੱਸਾਂ ਸਫ਼ਰ ਕਰਨ ਤੇ ਇਹ ਚੀਜ਼ਾਂ ਵੇਖਣ, ਕਿਉਂਕਿ ਸਾਰਿਆਂ ਕੋਲ ਪਰਸਨਲ ਆਪਣੀ ਕਨਵੈਂਸ ਹੈਗੀਆਂ, ਆਪਣੀਆਂ ਗੱਡੀਆਂ ਹੈਗੀਆਂ ਨੇ, ਤੇ ਬੱਸ ਤੇ ਜਿਹੜਾ ਕਿ ਉਹਨਾਂ ਦਾ ਸਫ਼ਰ ਨਾ ਹੋਣ ਕਰਕੇ ਤਰਸਯੋਗ ਹਾਲਾਤ ਤੋਂ ਅਣਜਾਣ ਨੇ। ਲੋੜ ਹੈ ਇੱਥੇ ਆਉਣ ਦੀ। ਧੰਨਵਾਦ ਜੀ।